ਹੁਣ ਚੱਲਿਆ। ਆਰਤੀ, ਡਾਕਟਰ ਨੇ ਕੀ ਕਿਹਾ ਤੈਨੂੰ?
ਉਹ ਕਹਿੰਦੇ ਸਕੂਲ ਜਾ ਸਕਦੀ।
ਜਾ ਸਕਦੀ ਹੈ, ਭੱਜ ਦੌੜ ਵੀ ਸਕਦੀ ਹੈ ਕਹਿੰਦੇ? ਐਕਸਰਸਾਈਜ਼ ਕਰ ਸਕਦੀ? ਮਨਾ ਕਿ ਇਹਦੀ ਬਾਂਹ ਤੇ ਪ੍ਰੈਸ਼ਰ ਪਾਉਣ ਨੂੰ ਕੀ ਕਿਹਾ ਉਹਨਾਂ ਨੇ?
ਕਹਿੰਦੇ ਆਪਣੇ ਆਪ ਠੀਕ ਹੋ ਜੂਗੀ, ਐਕਸਰਸਾਈਜ਼ ਕਰੂਗੀ।
ਐਕਸਰਸਾਈਜ਼ ਕਰਾਉਣੇ ਹੁੰਦੇ? ਐਕਸਰਸਾਈਜ਼ ਕਿਵੇਂ ਸਮਝਾਇਆ ਉਹਨਾਂ ਨੇ ਨਾ ਐਕਸਰਸਾਈਜ਼, ਫਿਰ ਉਹ ਉੱਪਰ ਫਿਜ਼ੀਓ ਵਾਲਿਆਂ ਨੂੰ ਸਮਝਾ ਦਿਓ, ਉਹ ਕਰਾ ਕੇ ਜਾਇਆ ਕਰਨਗੇ। ਫਿਜ਼ੀਓ ਨਾ ਕਰਾਉਣ, ਐਕਸਰਸਾਈਜ਼ ਕਰਾ ਜਾਇਆ ਕਰਨ। ਠੀਕ ਆ? ਆਰਤੀ, ਕਰਨੀ ਹੈ ਪੁੱਤ ਐਕਸਰਸਾਈਜ਼। ਅੱਛਾ, ਜਿਵੇਂ ਦੱਸਿਆ। ਤੂੰ ਉਦੋਂ ਇੰਨਾ ਗੁੱਸੇ ਹੋ ਗਈ ਸੀਗੀ ਗੁਰਦੁਆਰੇ, ਨਹੀਂ? ਨਹੀਂ, ਤੇਰੇ ਚ ਭੂਤ ਆ ਗਏ ਸੀਗੇ।
ਮੈਂ ਤਾਂ ਆਈ ਨਹੀਂ ਸੀ। ਭੂਤ ਆ ਗਏ ਸੀ, ਭੂਤ ਨੇ ਮਾਰ ਕਰਤਾ, ਭੂਤ ਨੇ।
ਭੂਤ ਆ ਗਏ ਸੀ। ਅੱਛਾ, ਕੀ ਕਹਿੰਦੀ?
ਮੈਨੂੰ ਤਾਂ ਪਤਾ ਨਹੀਂ ਲੱਗਾ ਮੈਂ ਕੌਣ ਹੈਗੀ, ਮੈਨੂੰ ਤਾਂ ਪਤਾ ਹੀ ਕੌਣ ਲੱਗਾ।
ਤੂੰ ਤਾਂ ਉੱਥੇ ਬਣ ਗਈ ਚੰਡੇਲ, ਅਸੀਂ ਤਾਂ ਡਰ ਗਏ, ਅਸੀਂ ਕਿਹਾ ਵੀ ਆਹ ਕੀ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸ਼ਾਮ ਦਾ ਟਾਈਮ ਹੈ ਜੀ, ਰਹਿਰਾਸ ਸਾਹਿਬ ਹੋ ਰਹੀ ਆ। ਇੱਧਰ ਸਾਡੀਆਂ ਬੀਬੀਆਂ ਤੇ ਭੈਣਾਂ ਬੈਠੀਆਂ ਪ੍ਰਸ਼ਾਦਾ ਛਕ ਰਹੀਆਂ ਸ਼ਾਮ ਦਾ, ਗੁਰੂ ਕਾ ਲੰਗਰ ਚੱਲੀ ਜਾਂਦਾ। ਤੇ ਜਿੱਥੇ ਸਾਡੇ ਪਰਿਵਾਰ ਦੇ ਮੈਂਬਰ ਬੱਚੀਆਂ ਪ੍ਰਸ਼ਾਦਾ ਛਕ ਰਹੀਆਂ, ਤੇ ਇੱਧਰ ਸਾਡੇ ਸਪੈਸ਼ਲ ਚਾਈਲਡ ਇਹ ਵੀ ਸਾਰੇ ਪ੍ਰਸ਼ਾਦਾ ਛਕ ਰਹੇ ਨੇ। ਤੇ ਇੱਧਰਲੇ ਪਾਸੇ ਸਾਡੀਆਂ ਬੀਬੀਆਂ ਭੈਣਾਂ ਜਿਹੜੀਆਂ ਮੰਜਿਆਂ ਤੇ ਹੀ ਬੈਠ ਕੇ ਪ੍ਰਸ਼ਾਦਾ ਛਕਦੇ ਆ, ਉਹ ਪ੍ਰਸ਼ਾਦਾ ਛਕੀ ਜਾ ਰਹੇ ਨੇ। ਤੇ ਇੱਧਰ ਸਾਡੀਆਂ ਧੀਆਂ ਦਾ ਘਰ ਆ, ਬਾਲ ਘਰ ਲੜਕੀਆਂ ਦਾ। ਤੇ ਇਸ ਪਾਸੇ ਛੋਟੀਆਂ ਧੀਆਂ ਸਾਡੀਆਂ ਬੈਠੀਆਂ ਵਾ। ਹਾਂ, ਹਾਂਜੀ, ਹੈਪੀ ਬਰਥਡੇ ਦਾ ਮੈਨੂੰ ਨਹੀਂ ਸੀ ਪਤਾ। ਇੱਧਰ ਟਿਊਸ਼ਨ ਲੱਗੀ ਹੋਈ ਆ, ਟਿਊਟਰ ਆਏ ਹੋਏ ਨੇ, ਬੱਚਿਆਂ ਨੂੰ ਪੜ੍ਹਾਈ ਜਾਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਭੈਣ ਜੀ। ਔਰ ਪ੍ਰਿੰਸੀਪਲ ਭੈਣ ਜੀ, ਠੀਕ ਠਾਕ ਹੋ? ਠੀਕ ਹੈ, बढ़िया पढ़ रहे हैं बच्चे? ਹਾਂ ਬੱਚਿਓ, ਠੀਕ ਹੈ? ਟੀਚਰ ਸਮਝ ਆ ਰਹੀ ਟੀਚਰ ਦੀ? ਇਹ ਭੈਣ ਜੀ ਸਾਡੇ ਕੋਲੇ ਸਪੈਸ਼ਲੀ ਇੱਥੇ ਆਏ ਨੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ, ਸਪੈਸ਼ਲ ਚਾਈਲਡ ਨੇ ਜਿਹੜੇ, ਉਹਨਾਂ ਦੀ ਸਕੂਲਿੰਗ ਵਾਸਤੇ, ਉਹਨਾਂ ਦੀ ਸਕੂਲ ਨੂੰ ਮੇਨਟੇਨ ਕਰਨ ਵਾਸਤੇ। ਇਹਨਾਂ ਦਾ ਐਕਸਪੀਰੀਅੰਸ ਆਪਣਾ। ਭੈਣੇ, ਕਿੱਥੋਂ ਆਏ ਹੋ?
From Mumbai and experience for teaching special kids in Hyderabad.
Mumbai say
In IB Board School.
Hyderabad. IB board international school ਤੋਂ ਭੈਣ ਪੜ੍ਹਾਈ ਕਰਕੇ ਆਏ ਨੇ ਔਰ ਹੈਦਰਾਬਾਦ ਤੋਂ। ਵੈਸੇ ਇਹ ਮੁੰਬਈ ਦੇ ਰਹਿਣ ਵਾਲੇ ਨੇ ਤੇ ਅੱਜ ਇਹ ਸੁਪਨਿਆਂ ਦੇ ਘਰ ਦੇ ਵਿੱਚ ਸੇਵਾ ਕਰ ਰਹੇ ਨੇ ਪਿਛਲੇ ਕਈ ਦਿਨਾਂ ਤੋਂ। ਭੈਣ ਹੁਣੀ ਕਹਿੰਦੇ ਆ ਵੀ ਮੈਂ ਇੱਥੇ ਚਾਹੁੰਦੀ ਆਪਣੀ ਲਾਈਫ ਨੂੰ ਇੱਥੇ ਸਮਰਪਿਤ ਕਰਨਾ। ਇੱਧਰ ਸਾਡੇ ਸੰਦੀਪ ਭੈਣ ਜੀ ਬੱਚਿਆਂ ਨੂੰ ਪੜ੍ਹਾ ਰਹੇ ਨੇ ਤੇ ਇੱਧਰ ਮੇਰੇ ਭੈਣ ਛੋਟੇ ਉਦੋਂ ਜਿਵੇਂ ਕਲਾਸ ਵਾਈਜ਼ ਜਿਹੜੇ ਜਿਹੜੇ ਬੱਚੇ ਆ ਉਸ ਹਿਸਾਬ ਨਾਲ ਇਹਨਾਂ ਦੀ ਸਟੱਡੀ ਹੁੰਦੀ ਆ। ਪਹਿਲੀ ਕਲਾਸ ਤੋਂ ਲੈ ਕੇ ਪਲੱਸ 2 ਤੱਕ ਦੇ ਬੱਚੇ ਆ ਸਾਡੇ ਕੋਲੇ। ਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਜਿੱਥੇ ਬੱਚੇ ਸਕੂਲੇ ਜਾਂਦੇ ਨੇ, ਉੱਥੋਂ ਫਿਰ ਜਦੋਂ ਸਕੂਲੋਂ ਆ ਕੇ ਟਿਊਸ਼ਨ ਵੀ ਪੜ੍ਹਦੇ ਨੇ। ਜਿਵੇਂ ਹੁਣ ਇੱਧਰ ਦੇਖੋ ਲੱਗਿਆ ਹੋਇਆ ਸਾਡਾ ਅੰਸ਼। ਪਾਪਾ ਜੀ ਸਾਈਨ ਕਰਾਉਣੇ ਆ? ਕਾਹਦੇ ਸਾਈਨ ਕਰਾਉਣੇ ਪਾਪਾ ਜੀ?
ਟ੍ਰਿਪ ਤੇ ਜਾਣਾ।
ਟ੍ਰਿਪ ਤੇ ਜਾਣਾ ਤੁਸੀਂ?
ਉੱਥੇ ਕਰ।
ਦੇਖੋ ਇੱਥੇ ਹੁਣ ਸਾਡੇ ਜਦੋਂ ਮਾਤਾ ਪਿਤਾ ਦੀ ਥਾਂ ਤੇ ਸਾਈਨ ਕਰਦੇ ਆ ਨਾ ਜੀ, ਕਿਆ ਬਾਤ ਆ ਜੀ। ਬੜੀ ਫੜ ਕੇ ਰੱਖੋ ਇਹਨੂੰ, ਬਹੁਤ ਹੀ ਪ੍ਰਾਊਡ ਫੀਲ ਹੁੰਦਾ। ਸੱਚੇ ਪਾਤਸ਼ਾਹ ਨੇ ਸਾਨੂੰ ਇਹਨਾਂ
ਪਾਪਾ ਜੀ, ਆਰਤੀ ਦੀ ਮੈਮ ਜੀ ਨੇ ਕਿਹਾ ਸੀ ਉਹਨੇ ਜਾਣਾ।
ਆਰਤੀ ਦੀ ਮੈਮ ਜੀ ਨੇ ਕਿਹਾ ਸੀ ਉਹਨੇ ਜਾਣਾ ਵਾ ਤੇ ਆਰਤੀ ਦੇ ਡਾਕਟਰ ਨੂੰ ਪੁੱਛਣਾ ਪੈਣਾ ਪਹਿਲਾਂ, ਹਨਾ?
ਸਾਡੇ ਤੋਂ ਪਰਮਿਸ਼ਨ ਲੈਣੀ। ਡਾਕਟਰ ਆਰਤੀ ਕਹਿੰਦੀ ਸੀ ਵੀ ਡਾਕਟਰ ਕਹਿੰਦੇ ਵੀ ਹੁਣ ਤੂੰ ਭੱਜ ਵੀ ਲਿਆ ਕਰ, ਸਕੂਲ ਜਾਇਆ ਕਰ।
ਅੱਛਾ, ਕਿਹਾ ਡਾਕਟਰ ਨੇ? ਮੈਂ ਕਿਉਂਕਿ ਕੱਲ੍ਹ ਹੀ ਚੈੱਕਅਪ ਕਰਾ ਕੇ ਆਈ ਹੈ ਨਾ, ਮੈਨੂੰ ਅਜੇ ਰਾਤ ਮਿਲੀ ਨਹੀਂ ਪੁੱਤ, ਰਾਤ ਆਪਾਂ ਲੇਟ ਆਏ ਹਾਂ ਤੇ ਅੱਜ ਕੈਂਪ 'ਚ ਤੜਕੇ 5 ਵਜੇ ਦਾ ਪਾਪਾ ਜੀ ਲੱਗੇ ਹੋਏ ਨੇ, ਇਸ ਕਰਕੇ ਮੇਰੀ ਗੱਲ ਨਹੀਂ ਹੋਈ ਆਰਤੀ ਦੇ ਡਾਕਟਰ ਨਾਲ। ਤੇ ਹੁਣ ਮੈਂ ਆਰਤੀ ਦੇ ਡਾਕਟਰ ਨਾਲ ਗੱਲ ਕਰਕੇ ਫਿਰ ਤੁਹਾਨੂੰ ਕਨਫਰਮ ਕਰ ਦਿੰਦਾ। ਠੀਕ ਹੈ ਬੇਟਾ? ਇੰਨੇ ਬੱਚਿਆਂ ਦੇ ਫਾਰਮ ਆ ਜਿਹੜੇ ਸਾਨੂੰ ਸਾਈਨ ਕਰਨੇ ਪੈਂਦੇ ਆ।
ਸਾਰੇ ਛੋਟੇ ਸਕੂਲ ਆਲੇ।
ਅਸੀਂ ਕਿੰਨੇ ਭਾਗਾਂ
ਆਰਤੀ ਦਾ,
ਅੱਗੇ ਆਰਤੀ ਕਲੀਅਰ ਕਰਕੇ ਦੱਸਣਾ,
ਵਾਲੇ ਆ।
ਆਰਤੀ ਦਾ।
ਕਲੀਅਰ ਕਰਕੇ ਦੱਸਣਾ।
ਤੇ ਸਾਈਨ ਤਾਂ ਮੈਂ ਕਰ ਦਿੰਦਾ ਨਾ ਫਿਰ। ਕਿੰਨੇ ਬੱਚੇ ਨੇ ਆਰਤੀ ਸੈਣੇ? ਕਿੰਨੇ ਹੋ ਗਏ?
19।
19, 19 ਬੱਚੇ ਆ। ਇਹ ਸਾਰੇ ਹੈਗੇ ਨੇ ਪ੍ਰਾਇਮਰੀ ਸਕੂਲ ਵਾਲੇ ਬੱਚੇ ਔਰ ਜਿਹੜੇ ਪੰਜਵੀਂ ਕਲਾਸ ਤੱਕ ਪੜ੍ਹਦੇ ਆ ਜਿਹੜੇ, ਫਿਰ ਜਿਹੜੇ ਛੇਵੀਂ ਤੋਂ ਲੈ ਕੇ 10। ਇੱਧਰ ਸਾਡੀਆਂ ਨਿੱਕੀਆਂ ਨਿੱਕੀਆਂ ਧੀਆਂ ਬੈਠੀਆਂ ਦੋਨੇ ਪ੍ਰਸ਼ਾਦਾ ਖਾਈ ਜਾਂਦੀਆਂ ਆ। ਸਾਡੀ ਅੰਸ਼ਿਕਾ ਵੀ ਰੋਟੀ ਖਾਈ ਜਾਂਦੀ ਆ ਗਾਜਰ ਮਟਰ ਦੀ ਸਬਜ਼ੀ ਨਾਲ। ਆ ਸਾਡੀ ਛਿਮਰੋ ਵੀ ਰੋਟੀ ਖਾਈ ਜਾਂਦੀ ਆ ਗਾਜਰ ਮਟਰ ਦੀ ਸਬਜ਼ੀ ਨਾਲ। ਆ ਉੱਲੂ ਬਣਾਇਆ।
ਇਹ ਬੱਚਿਆਂ ਦੀ ਲਿਸਟ ਆ ਬੀਬੀਆਂ ਭੈਣਾਂ ਦੀ। 108 ਤੱਕਰ ਸੀਗੀ ਲਿਸਟ, ਹੁਣ ਤਾਂ ਵੱਧ ਕੇ 160 70 ਤੇ ਚਲੇ ਗਈ ਹੈ ਲਿਸਟ ਸਾਡੀ। ਤੇ ਹੁਣ ਜਿਵੇਂ ਇੱਥੇ ਥੱਲੇ ਭੈਣਾਂ ਨੇ ਤੇ ਬੀਬੀਆਂ ਨੇ ਸਾਰਿਆਂ ਨੇ ਪ੍ਰਸ਼ਾਦਾ ਛਕ ਲਿਆ ਵਾ ਜਾਂ ਛਕੀ ਜਾ ਰਹੇ ਨੇ, ਤੇ ਇਸੇ ਤਰ੍ਹਾਂ ਹੀ ਹੁਣ। ਹਾਂ, ਤੂੰ ਕਿੱਥੇ ਚੱਲੀ? ਮਿਰਚੇ ਜੀ ਮੇਰੇ ਨਾਲ। ਹਾਂ ਨਹੀਂ ਦੇਬੋ, ਤਕੜੀਆਂ ਭਾਈ। ਸਤਿ ਸ਼੍ਰੀ ਅਕਾਲ ਹਰਪਾਲ ਕੁਰੇ, ਠੀਕ ਹੋ? ਇਹ ਮਾਤਾ ਜੀ ਹੁਣੀ ਛੱਡ ਆਵਾਂਗੇ ਮਾਂ।
ਛੱਡ ਕੇ ਆਓ ਮਿੰਟ ਨਹੀਂ।
ਕਿੱਥੇ ਛੱਡ ਕੇ ਆਈਏ ਦੱਸ?
ਪਿੰਡ।
ਪਿੰਡ ਛੱਡਿਆ ਮੈਂ ਤੈਨੂੰ? ਕਿਹਦੇ ਕੋਲ ਰਹੇਂਗੀ ਉੱਥੇ ਪਿੰਡ?
ਆਹੋ, ਉੱਧਰ ਮੈਂ ਠੀਕ ਹਾਂ ਹੁਣ।
ਆ ਠੀਕ ਤਾਂ ਹੈ, ਕੱਲੀ ਕਿਵੇਂ ਰਹੇਂਗੀ ਮਾਂ?
ਉਹ ਮੁੰਡੇ ਵੀ ਨਾਲ ਜਾਊਗੇ।
ਮੁੰਡੇ ਮਾਂ ਉੱਥੇ ਘਰੇ ਕੀ ਕੰਮ ਕਰਨਗੇ? ਫੇਰ ਉਵੇਂ ਨਾ ਬਿਮਾਰ ਹੋ ਜਾਣ, ਪਹਿਲਾਂ ਵਾਂਗੂ ਨਾ ਹੋ ਜਾਣ।
ਕਾ ਨਹੀਂ, ਨਹੀਂ ਹੁੰਦਾ, ਨਹੀਂ ਹੁੰਦੇ।
ਨਹੀਂ ਹੁੰਦੇ?
ਹਾਂ, ਆਹੋ।
ਪੱਕੀ ਗੱਲ ਆ? ਚੱਲ ਭੇਜ ਦਿੰਦੇ ਆ, ਛੇਤੀ ਭੇਜ ਦਿੰਦੇ ਆ ਮਾਂ।
ਕਦੋਂ ਛੱਡ ਕੇ ਆਉਂਗੇ? ਕਿਉਂ ਪੰਜੇ ਦੇ?
ਇੱਕ ਮਨਪ੍ਰੀਤ ਨਾਂ ਨੋਟ ਕਰ, ਇਹਦੀ ਬੇਟੀ ਨੂੰ ਬੁਲਾਉਣਾ ਆਪਾਂ। ਅਰੇ ਇੱਕ ਪੁੱਤ ਜਿਹੜੇ ਛੱਡ ਕੇ ਗਏ ਸੀ ਬੰਦੇ, ਜਿਨ੍ਹਾਂ ਨੇ ਆਪਾਂ ਨੂੰ ਦੱਸਿਆ ਸੀ, ਯਾਨੀ ਕਿ ਉਹਨਾਂ ਨੂੰ ਫੋਨ ਕਰਨਾ। ਵੈਸੇ ਵਾਕਈ ਮਾਤਾ ਹੁਣ ਪੂਰੀ ਫਿੱਟ ਆ, ਵੀ ਇੱਕ ਵਾਰੀ ਗੇੜਾ ਕਢਾ ਦਈਏ ਇਹਦਾ, ਹਨਾ? ਕੱਲ ਨੂੰ ਮੈਨੂੰ ਯਾਦ ਕਰਾਉਣਾ, ਤੇਰੀ ਡਿਊਟੀ ਆ। ਹਾਂ ਮਾਂ, ਕਿਵੇਂ ਆ ਭਾਈ? ਠੀਕ ਆ? ਹੱਥ ਤੇ ਸੱਟ ਖਾ ਲਈ? ਇਹ ਭੈਣ ਆ ਮੇਰੀ, ਇਹ ਸੇਵਾ ਕਰਦੀ ਹੈ। ਇਹਦਾ ਭਰਾ ਅਪਸੈਟ ਸੀਗਾ, ਉਹਨੂੰ ਲੈ ਕੇ ਆਈ ਸੀ ਇੱਥੇ ਭੈਣ, ਤੇ ਭਰਾ ਉਧਰ ਠੀਕ ਹੋ ਕੇ ਸੇਵਾ ਕਰਾਈ ਜਾਂਦਾ, ਹੁਣ ਬਹੁਤ ਫਰਕ ਆ। ਇਹ ਭੈਣ ਸਾਡੀ ਇੱਧਰ ਗੱਗੂ ਨੂੰ ਰੋਟੀ ਖਵਾਉਣ ਲੱਗੀ। ਹੁਣ ਗੱਗੂ ਮੈਨੂੰ ਦੇਖ ਕੇ ਥੋੜਾ ਜਿਹਾ ਮੂੰਹ ਜਦੀ ਉਧਰ ਨੂੰ ਕਰ ਲੈਂਦੀ ਹੈ। ਕੋਈ ਨਾ, ਭਰਾ ਨਾ ਕਿੰਨੇ ਕੁ ਦਿਨ ਗੁੱਸੇ ਰਹੂਗੀ। ਸਤਿ ਸ਼੍ਰੀ ਅਕਾਲ ਸਤੀਸ਼ ਕੁਰੇ। ਸਤਿ ਸ਼੍ਰੀ ਅਕਾਲ ਭੈਣ। ਸਤਿ ਸ਼੍ਰੀ ਅਕਾਲ ਮਾਂ, ਠੀਕ ਹੋ? ਇਹ ਸਾਡੀ ਬੇਬੇ ਆ। ਇਹ ਸਾਡੀ ਬੇਬੇ ਨੂੰ ਹੁਣ ਦਿਖਣ ਲੱਗ ਗਿਆ, ਅੱਖਾਂ ਤੋਂ ਅੰਨੀ ਸੀ ਲਖੀਆ ਜਦੋਂ ਲੈ ਕੇ ਆਏ ਸੀ ਮਾਂ ਲਖੀਆ। ਹਾਂ ਲਾਲੋ, ਮਿਲਣਾ ਹੀ ਆ ਮੈਨੂੰ ਤੂੰ। ਇਹ ਰਚਨਾ ਭੈਣ ਆ ਸਾਡੀ। ਇਹਦਾ ਭਰਾ, ਸ਼ਰਮ ਹੋਣੀ ਚਾਹੀਦੀ ਯਾਰ ਬਾਈ ਤੈਨੂੰ ਤਾਂ ਯਾਰ। ਅਮਿਤ ਕੁਮਾਰ ਆ ਇਹਦਾ ਭਰਾ ਇੱਕ, ਲੱਕੀ ਤੇ ਰਚਨਾ ਇੱਥੇ ਨੇ ਸਾਡੇ ਕੋਲੇ। ਉਹ ਯੂਰਪ ਦੇ ਵਿੱਚ ਰਹਿੰਦਾ, ਸਪੇਨ ਦੇ ਵਿੱਚ, ਬਾਰਸੀਲੋਨਾ ਦੇ ਵਿੱਚ ਰਹਿੰਦਾ, ਤੇ ਉਹਦਾ ਆਪਦਾ ਬੀਅਰ ਬਾਰ ਆ ਉੱਥੇ। ਇਹਨਾਂ ਦੇ ਹਿੱਸੇ ਦੀ ਜਿਹੜੀ ਘਰ ਦੀ ਕੋਠੀ ਸੀ ਜਿਹੜੀ ਪਿਓ ਦੀ, ਉਹ ਵੀ ਵੇਚ ਕੇ ਆਪਦੀ ਸੱਸ ਦੇ ਨਾਂ ਲਵਾਤੀ। ਜਿੰਨਾ ਮਾਂ ਪਿਓ ਦਾ ਪੈਸਾ ਧੇਲਾ ਸੀ ਉਹ ਵੀ ਸਭ ਕੁਝ ਲੁੱਟ ਕੇ ਲੈ ਗਿਆ ਤੇ ਬਾਹਰ ਬੈਠਾ। ਤੇ ਇਹ ਬੱਚੇ ਦੋਨੋਂ ਭੈਣ ਭਰਾ ਮਲ ਮੂਤਰ ਖਾਈ ਜਾਂਦੇ ਸੀ ਆਪਦਾ। ਪਿਓ ਮਰ ਗਿਆ, ਸੰਸਕਾਰ ਤੇ ਵੀ ਨਹੀਂ ਆਇਆ। ਫੋਨ ਕਰਦੇ ਰਹੇ, ਮੁੜ ਕੇ ਫੋਨ ਚੱਕਣਾ ਹੀ ਬੰਦ ਕਰ ਗਿਆ। ਅੱਜ ਤੱਕ ਨਹੀਂ ਆਇਆ ਪਿਓ ਦਾ ਪੁੱਤ। ਮਾਂ ਮਰ ਗਈ ਉਦੋਂ ਵੀ ਨਹੀਂ ਆਇਆ, ਪਿਓ ਮਰ ਗਿਆ ਉਦੋਂ ਵੀ ਨਹੀਂ ਆਇਆ, ਭੈਣ ਭਰਾ ਨੂੰ ਅਸੀਂ ਉੱਥੋਂ ਲੈ ਆਏ ਤਾਂ ਵੀ ਅੱਜ ਤੱਕ ਕਦੇ ਦੇਖਣ ਨਹੀਂ ਆਇਆ। ਪਰ ਇਹ ਰੱਬੀ ਰੂਹਾਂ ਦੀ ਸੇਵਾ ਸਾਡੇ ਹਿੱਸੇ ਆਈ ਆ, ਰਚਨਾ ਤੇ ਵਿੱਕੀ ਦੀ। ਅਰਦਾਸ ਕਰਿਓ ਸਾਡੀ ਰਚਨਾ ਵਾਸਤੇ, ਸਾਡੀ ਲਾਲੋ ਵਾਸਤੇ। ਹਾਂਜੀ ਆ ਗਿਆ ਮਾਂ, ਆ ਗਿਆ। ਹਾਂਜੀ ਸਤਿ ਸ਼੍ਰੀ ਅਕਾਲ।
ਵੀ।
ਠੀਕ ਹੈ ਮਾਂ, ਸਿਹਤ ਠੀਕ ਹੈ ਤੁਹਾਡੀ?
ਹਾਂ। ਹਾਂਜੀ ਬੀਬੀ।
ਚਲੋ ਜਿਉਂਦੀ ਵਸਦੀ ਰਹੇ।
ਭਈਆ ਭਈਆ ਮੇਰੇ ਨਾ ਬਾਜੂ
ਵਾਹਿਗੁਰੂ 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 ਵਾਹਿਗੁਰੂ। ਹਾਂ ਕੋਈ ਨਾ, ਹੋ ਜੂ ਠੀਕ, ਹੋ ਜਾਣੀ ਹੈ ਠੀਕ।
ਹਾਂ।
ਹਾਂ ਭਾਈ ਰੇਖਾ ਮਿੱਤਲ ਭੈਣੇ ਠੀਕ ਆ, ਨਮਸਤੇ। ਊੜਾ ਪੜ੍ਹੀ ਜਾਂਦੀ ਆ, ਇਹ ਕਾਇਦਾ ਪੜ੍ਹੀ ਜਾਂਦੀ ਹੈ ਬੈਠੀ। ਨਹੀਂ ਰਾਮਪੁਰੇ ਤਕੜੀਆਂ ਭਾਈ, ਮਲੇਰਕੋਟਲੇ ਵਾਲੀ ਬੇਬੇ।
ਠੀਕ ਹੈ।
ਹੋਰ ਮਾਂ ਠੀਕ ਹੋ? ਇਹ ਠੀਕ ਆ? ਇਹਨਾਂ ਮਾਵਾਂ ਦੀਆਂ ਦੁਆਵਾਂ ਘਿਓ ਵਰਗੀਆਂ।
ਪੁੱਤਰ ਜੀ ਓਹੋ ਮੇਰਾ ਪੁੱਤ।
ਹੋਰ ਮਾਂ ਤਕੜੀਆਂ?
ਹਾਂ ਪੁੱਤ।
ਬਾਪੂ ਮਿਲ ਜਾ ਕੇ ਭਾਈ ਹੁਣ ਮੋਮਨਾਬਾਦ ਵਾਲੇ ਜਥੇਦਾਰ ਸਾਹਿਬ ਆ ਜਾਓ, ਮਿਲ ਜਾਓ। ਹੁਣ ਤਾਂ ਬਹੁਤ ਟਾਈਮ ਹੋ ਗਿਆ, ਤਰਸੀ ਪਈ ਆ ਮਾਂ। ਤਕੜੀ? ਹਾਂ ਠੀਕ ਆ, ਆ ਗਿਆ ਆ ਗਿਆ, ਉੱਥੇ ਚੱਲਿਆ ਮੈਂ। ਹਾਂ ਮਾਂ ਸਤਿ ਸ੍ਰੀ ਅਕਾਲ।
ਪਕੜੇ ਭਾਈ।
ਠੀਕ ਆ ਮਾਂ ਤੂੰ?
ਠੀਕ ਹੈ।
ਮਰਨੋਂ ਹੀ ਬਚੀ ਆ ਤੂੰ ਵੀ, ਵਾਹਿਗੁਰੂ ਨੇ ਦੁਬਾਰਾ ਜ਼ਿੰਦਗੀ ਦਿੱਤੀ ਆ ਤੈਨੂੰ।
ਓਏ ਉਹਨੂੰ ਕਿੱਦਾਂ ਕਰਨੀ, ਕਿੱਦਾਂ ਕਰਨੀ ਉਹਦਾ?
ਹਾਂ ਹਾਂ ਉਹਦੇ ਚੱਲਦਾ ਮੈਂ, ਉਹਦੇ ਕੋਲ ਚੱਲਿਆ ਮੈਂ। ਕਰਾਂਗੇ ਉਹਦੇ ਹੁਣ ਡਾਕਟਰਾਂ ਨੇ ਆਉਣਾ 16 ਤਰੀਕ ਦਾ ਆਪਣੇ ਕੈਂਪ ਆ ਅੱਖਾਂ ਦਾ, ਉਹਦੇ ਵਿੱਚ ਨਾਲੇ ਤੇਰਾ ਚੈੱਕਅਪ ਕਰਾਵਾਂਗੇ, ਨਾਲੇ ਇਹਦਾ ਕਰਾਵਾਂਗੇ।
ਇਹਦੀਆਂ ਅੱਖਾਂ ਵੜ ਜਾਣ।
ਬਣ ਜਾਣਗੇ ਮਾਂ, ਬਣ ਜਾਣਗੇ, ਮੈਂ ਦੇਖਦਾ ਮਾਂ।
ਦੇਖੋ ਤਾਂ ਗਾਂਹ ਹੋ ਕੇ।
ਹਾਂਜੀ ਸਤਿ ਸ੍ਰੀ ਅਕਾਲ ਭੈਣੇ।
ਬਾਬਾ ਭਲਾ ਕਰੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇੱਧਰ ਦੇਖ ਮੇਰੇ ਵੱਲ ਨੂੰ। ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਕੋਈ ਨਾ ਕੋਈ ਨਾ ਮਾਂ, ਹੋਊਗੀ ਕਿਰਪਾ।
ਨਹੀਂ ਦੀਦਾ ਇਹਨੂੰ,
ਫਿਰ ਰੋਣਾ ਨਹੀਂ ਹੁਣ, ਜੇ ਤੂੰ ਰੋਈ ਆਂ, ਤੇਰੀਆਂ ਆਪਦੀਆਂ ਅੱਖਾਂ ਡਾਊਨ ਹੋ ਜਾਣੀਆਂ, ਫਿਰ ਦਿਖਣ ਲੱਗ ਜਾਣਾ।
ਮੈਂ ਬਿਆਨ ਕਰ ਨਹੀਂ ਦੀਦਾ ਉਹਨੂੰ।
ਆਪਾਂ ਅੱਖਾਂ ਵਾਲੇ ਡਾਕਟਰ ਨੂੰ ਦਿਖਾਵਾਂਗੇ, ਦਿਖਣ ਲੱਗ ਜਾਣਾ।
ਇੱਕ ਮੈਨੂੰ ਨਹੀਂ ਦੀਦਾ, ਮੈਂ ਚ ਫੜਾਂ ਕਿੱਦਾਂ ਉਹਨੂੰ, ਇੱਥੋਂ ਕਿੱਦਾਂ ਬਾਥਰੂਮ ਲੈ ਜਾਇਆ ਕਰਾਂ।
ਕੋਈ ਨਾ, ਆਪੇ ਲਿਜਾਣਗੀਆਂ ਉਹ, ਆਪੇ ਲਿਜਾਣਗੀਆਂ। ਠੀਕ ਆ, ਕੋਈ ਨਾ।
ਕੋਈ ਨਹੀਂ ਜਾਂਦੀ।
ਹਾਂ ਵੀ ਕਿਵੇਂ ਆ? ਚਿਕਲੂ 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 ਚਿਕਲੂ, ਕਿਵੇਂ ਆ? ਠੀਕ ਆ ਤੂੰ? ਟਿੱਕੂ ਤੂੰ ਟਿੱਕੂ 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 ਟਿੱਕੂ। ਸ਼ੋਭਾ ਕੀ ਹੋ ਗਿਆ ਪੁੱਤ, ਠੀਕ ਨਹੀਂ ਤੂੰ? ਘਰੇ ਜਾਣਾ? ਭੇਜ ਦਿੰਦੇ ਪੁੱਤ। ਘਰੇ ਕਿਹਦੇ ਕੋਲ ਜਾਏਂਗੀ? ਕੱਲੀ ਕਿਵੇਂ ਰਵੇਂਗੀ? ਰੋਟੀ ਕੌਣ ਪਕਾਊ, ਰੋਟੀ ਕੌਣ ਲਿਆਊ, ਫਿਰ ਸਾਰਾ ਕੁਝ ਕਿੱਥੋਂ ਕਰੇਂਗੀ? ਪਹਿਲਾਂ ਵੀ ਤਾਂ ਰਹਿੰਦੀਆਂ ਹੀ ਸੀ, ਕੀ ਹਾਲਤ ਸੀਗੀ, ਫਿਰ ਉਵੇਂ ਹੋ ਜਾਊਗੀ। ਖੁਸ਼ਬੂ ਭੈਣ ਮੇਰੀ ਹੁਣ ਠੀਕ ਆ, ਸੇਵਾ ਕਰਾਉਂਦੀ ਆ, ਤੂੰ ਵੀ ਸੇਵਾ ਕਰਾਇਆ ਕਰ। ਤੇਰਾ ਵਿਆਹ ਕਰਕੇ ਤੋਰਾਂਗੇ ਨਹੀਂ ਇੱਥੋਂ ਹੱਥ ਪੀਲੇ ਕਰਕੇ, ਤੇਰੇ ਹੱਥ ਪੀਲੇ ਕਰ ਦੇਣੇ ਅਸੀਂ।
ਇਹਦਾ ਪਹਿਲਾਂ ਵਿਆਹ ਕਰ।
ਇਹਦਾ ਪਹਿਲਾਂ ਕਰ ਦੇਣਾ ਸ਼ੋਭਾ ਦਾ। ਸ਼ੋਭਾ ਕੀ ਸ਼ਾਦੀ ਹੋ ਗਈ ਸ਼ਾਦੀ।
ਤੂੰ ਕਰਾਉਣਾ ਨਹੀਂ ਵਿਆਹ? ਲੈ, ਮੈਂ ਤਾਂ ਕਹਿੰਦੀ ਮੈਂ ਕਰਾਉਣਾ ਨਹੀਂ।
ਨਹੀਂ ਵੀਰ ਜੀ, ਕਹਿੰਦੀ ਆ ਵੀ ਮੇਰੇ ਵਿਆਹ ਕਰਾਉਣਾ।
खुशबू की शादी है, खुशबू की शादी है, खुशबू की।
ਭਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਭੈਣੇ, ਠੀਕ ਹੈ ਤੂੰ?
ਬਸ ਬਾਈ ਜੀ, ਕੁਐਸਚਨ ਬਹੁਤ ਗਹਿਰਾ ਹੈ।
ਸੁਰਿੰਦਰ ਭੈਣੇ।
ਮੇਰੇ ਘਰ ਦਾ ਪਤਾ ਨਹੀਂ ਲੱਗ ਰਿਹਾ, ਤਰੀਕ ਦਾ ਪਤਾ ਨਹੀਂ ਲੱਗ ਰਿਹਾ, ਜੋ ਕੇਸ ਪਿਆ ਹੋਇਆ ਨਾ।
ਉਹ ਤੋਂ ਕੇਸ ਤੇ ਆਪਾਂ ਵਕੀਲ ਕਰਕੇ ਤਰੀਕ ਵਕੀਲ ਨੂੰ ਦੇਤੀ ਸੀਗੀ, ਉਹ ਵਕੀਲ ਚਲੇ ਜਾਂਦਾ ਹੁੰਦਾ, ਤੇਰੇ ਪਾਪਾ ਵੀ ਚਲੇ ਜਾਂਦੇ ਹੁੰਦੇ ਤਰੀਕ।
ਤਰੀਕ ਦਾ ਪਤਾ। ਹਾਂਜੀ। ਅੱਛਾ।
ਠੀਕ ਹੈ? ਘਬਰਾਇਆ ਨਾ ਕਰ ਤੂੰ, ਭਰਾ ਦੇ ਹੁੰਦਿਆਂ ਫਿਕਰ ਨਹੀਂ ਕਰਨਾ।
ਨਹੀਂ, ਮੈਨੂੰ ਜਾਣਾ ਚਾਹੀਦਾ ਹੁਣ ਕਿ?
ਨਹੀਂ, ਜੇ ਤੈਨੂੰ ਲੋੜ ਪਊਗੀ ਜਾਣ ਦੀ, ਮੈਂ ਆਪੇ ਭੇਜੂੰਗਾ ਤੈਨੂੰ। ਠੀਕ ਆ, ਫਿਕਰ ਨਹੀਂ ਕਰਨਾ ਭਰਾ ਦੇ ਹੁੰਦਿਆਂ।
ਠੀਕ ਹੈ ਬਾਈ ਜੀ।
ਬਾਈ ਜੀ, ਨਾ ਤਾਂ ਮੇਰਾ ਭਰਾ ਹੈ ਕੋਈ, ਨਾ ਚਾਚੀ, ਕੋਈ ਤਾਈ, ਨਾ ਭੂਆ, ਤੁਸੀਂ ਹੋ ਸਭ
ਕੱਲ ਜੁਗਾ ਕਿਸੇ
ਮੈਂ ਤੇਰਾ
ਕੁਛ।
ਦੇ ਨਹੀਂ ਹੈ।
ਭਰਾ ਵੀ ਹਾਂ, ਮੈਂ ਤੇਰਾ ਪਾਪਾ ਵੀ
ਮੇਰੇ ਵੀ ਤੁਸੀਂ ਹੋ, ਮੇਰੇ ਵੀ।
ਹਾਂ। ਮੇਰੀਆਂ ਭੈਣਾਂ, ਬਾਬਾ ਮਿਹਰ ਕਰੇ ਤੁਹਾਡੇ ਭਰਾ ਨੂੰ, ਬਸ ਹਿੰਮਤ ਬਖਸ਼ੇ ਵੀ ਮੈਂ ਤੁਹਾਡਾ ਭਰਾ ਬਣ ਸਕਾਂ, ਹੈਨਾ?
ਹਾਂਜੀ।
ਹਾਂ ਭਾਈ ਜਸਵੰਤੀਏ, ਕਿਵੇਂ ਆ?
ਠੀਕ ਠੀਕ ਹੈ, ਹਾਂ, ਠੀਕ ਹੈਗੀ ਹੈ।
ਠੀਕ ਆ ਤੂੰ? ਤੂੰ ਉਦੋਂ ਇੰਨਾ ਗੁੱਸੇ ਹੋ ਗਈ ਸੀਗੀ ਗੁਰਦੁਆਰੇ, ਨਹੀਂ? ਨਹੀਂ, ਤੇਰੇ ਚ ਭੂਤ ਆ ਗਏ ਸੀਗੇ।
ਮੈਂ ਤਾਂ ਆਈ ਨਹੀਂ ਸੀ। ਭੂਤ ਆ ਗਏ ਸੀ, ਭੂਤ ਨੇ ਪਾਰ ਕਰਤਾ, ਭੂਤ ਨੇ।
ਭੂਤ ਆ ਗਏ ਸੀ।
ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਹਿੰਦੀ।
ਅੱਛਾ, ਕੀ ਕਹਿੰਦੀ?
ਕਹਿੰਦੀ ਮੈਨੂੰ ਪਤਾ ਨਹੀਂ ਲੱਗਿਆ ਕੀ।
ਮੈਨੂੰ ਤਾਂ ਪਤਾ ਨਹੀਂ ਲੱਗਾ ਮੈਂ ਕੌਣ ਹੈਗੀ, ਮੈਨੂੰ ਤਾਂ ਪਤਾ ਹੀ ਕੋਣ ਲੱਗਾ।
ਤੂੰ ਤਾਂ ਉੱਥੇ ਬਣ ਗਈ ਚੰਡੇਲ, ਅਸੀਂ ਤਾਂ ਡਰ ਗਏ, ਅਸੀਂ ਕਿਹਾ ਵੀ ਆਹ ਕੀ ਹੋ ਗਿਆ, ਹਨਾ? ਇਦਾਂ ਹੀ ਸੀ ਨਾ, ਚੁੜੇਲ ਬਣ ਗਈ ਸੀ ਨਾ ਤੇਲ।
ਚੁੜੇਲ ਬਣ ਜਾਣਾ ਏ ਇੱਕ ਦਿਨ, ਚੁੜੇਲ ਇੱਕ ਦਿਨ ਚੁੜੇਲ ਬਣ ਹੀ ਜਾਣਾ ਏ ਇੱਕ ਦਿਨ।
ਭਗਵੰਤੀ, ਭਾਗਵੰਤੀ, ਭਾਗਵੰਤੀ, ਮੰਮੀ ਦੇ ਆਖੇ ਲੱਗਣਾ। ਅੱਛਾ।
ਇਹ ਮੇਰੀ ਮੰਮੀ ਏ।
ਹਾਂ, ਮੇਰੀ ਵੀ ਮੰਮੀ ਹੈ, ਤੇਰੀ ਵੀ ਮੰਮੀ।
ਚੱਲ ਠੀਕ ਏ।
ਪਤੀ ਹੋਵੇ ਖੁਸ਼ੀ ਖੁਸ਼ੀ ਚ ਹੱਸਿਆ ਨਹੀਂ ਜਾਂਦਾ, ਐਨਾ ਕਰਦਾ ਪਿਆਰ ਸਾਹਿਬ ਮੇਰਾ ਦੱਸਿਆ ਨਹੀਂ ਜਾਂਦਾ, ਦੱਸਿਆ ਨਹੀਂ ਜਾਂਦਾ, ਮੇਰਾ ਦੱਸਿਆ ਨਹੀਂ ਜਾਂਦਾ, ਹਾਏ ਦੱਸਿਆ ਨਹੀਂ ਜਾਂਦਾ, ਦੱਸਿਆ ਨਹੀਂ ਜਾਂਦਾ।
ਨਹੀਂ ਜਾਂਦਾ, ਐਨਾ ਕਰਦਾ ਪਿਆਰ ਸਾਹਿਬ ਮੇਰਾ ਦੱਸਿਆ ਨਹੀਂ ਜਾਂਦਾ।
ਰੁਲਦੀ ਖੁੱਲਦੀ ਏ ਜ਼ਿੰਦਗਾਨੀ ਹੋਣੀ ਸੀ, ਸਾਡੇ ਜੀਵਨ ਦੀ ਕੋਈ ਹੋਰ ਕਹਾਣੀ ਹੋਣੀ ਸੀ, ਕਹਾਣੀ ਹੋਣੀ ਸੀ।
ਹੋਣੀ ਸੀ।
ਤੁਸੀਂ ਨਾ ਫੜਦੇ ਬਾਂਹ, ਤੁਸੀਂ ਨਾ ਫੜਦੇ ਬਾਂਹ, ਅਸਾਂ ਰੁੱਲ ਜਾਣਾ ਸੀ।
ਵਾਹਿਗੁਰੂ, ਵਾਹਿਗੁਰੂ।
ਤੁਸੀਂ ਨਾ ਫੜਦੇ ਬਾਂਹ, ਅਸਾਂ ਰੁੱਲ ਜਾਣਾ ਸੀ। ਸਾਨੂੰ ਕਿਸੇ ਨਾ ਮਿਲਣੀ ਥਾਂ, ਅਸਾਂ ਰੁੱਲ ਜਾਣਾ ਸੀ।